Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਐਮਰਜੈਂਸੀ ਦੌਰਾਨ ਲਿਆਉਂਦੇ ਵੇਲੇ ਮਰੀਜ਼ ਨੂੰ ਸਾਂਭਣਾ ਜ਼ਰੂਰੀ ਨਹੀਂ ਹੈ, ਹਸਪਤਾਲ ਵਿੱਚ ਪਹਿਲਾਂ ਪਾਰਕਿੰਗ ਪਰਚੀ ਕਟਾਉਣਾ ਜ਼ਰੂਰੀ ਹੈ। ਸਿਵਲ ਹਸਪਤਾਲ ਵਿੱਚ ਤਾਂ ਇਹੋ ਨਿਯਮ ਲਾਗੂ ਹੈ। ਇੱਥੇ ਮਰੀਜ਼ ਨੂੰ ਪਹਿਲਾਂ ਡਾਕਟਰ ਕੋਲ ਪੁਜਾਣਾ ਜ਼ਰੂਰੀ ਨਹੀਂ ਸੀ, ਬਲਕਿ ਆਟੋ ਵਾਲੇ ਨੂੰ ਇੱਕ ਘੰਟਾ ਮਰੀਜ਼ ਸਮੇਤ ਖਿਲਾਰ ਕੇ ਪਹਿਲਾਂ ਪਰਚੀ ਦੇ ਪੈਸੇ ਦੇਣਾ ਜ਼ਰੂਰੀ ਹੈ। ਜਿੰਦੀ ਜਾਗਦੀ ਉਦਾਹਰਨ ਨੌਜਵਾਨ ਰਾਹੁਲ ਹੈ, ਜਿਸ ਦੇ ਮਾਤਾ ਜੀ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ, ਪਰ ਉਸਨੇ ਡਿਊਟੀ ਤੇ ਹੋਣ ਕਾਰਨ ਆਪਣੇ ਪਿਤਾ ਜੀ ਨੂੰ ਕਿਹਾ ਕਿ ਮਾਤਾ ਜੀ ਨੂੰ ਸਰਕਾਰੀ ਹਸਪਤਾਲ ਲੈ ਜਾਓ, ਮੈਂ ਉੱਥੇ ਪਹੁੰਚਦਾ ਹਾਂ। ਜਦੋਂ ਉਸਦੇ ਪਿਤਾ ਜੀ ਮਰੀਜ਼ ਨੂੰ ਆਟੋ ਵਿੱਚ ਕੇ ਹਸਪਤਾਲ ਪਹੁੰਚੇ ਤਾਂ ਪਾਰਕਿੰਗ ਦੀ ਪਰਚੀ ਵਾਲੇ ਨੇ ਰੋਕ ਲਿਆ ਕਿ ਪਰਚੀ ਕਟਾਓ। ਉਸਦੇ ਪਿਤਾ ਜੀ ਨੇ ਕਿਹਾ ਕਿ ਐਮਰਜੈਂਸੀ ਹੈ, ਮਰੀਜ਼ ਨੂੰ ਦਾਖਲ ਕਰਾ ਲੈਣ ਦਿਓ, ਉਹ ਆ ਕੇ ਪੈਸੇ ਦੇ ਦੇਣਗੇ, ਪਰ ਉਸਨੇ ਬਹਿਸ ਸ਼ੁਰੂ ਕਰ ਦਿੱਤੀ ਅਤੇ ਗਲਤ ਸ਼ਬਦ ਵੀ ਪ੍ਰਯੋਗ ਕੀਤੇ। ਪਾਰਕਿੰਗ ਵਾਲੇ ਨੇ ਉਹਨਾਂ ਦੇ ਪੰਦਰਾਂ ਵੀਹ ਮਿੰਟ ਖਰਾਬ ਕਰ ਦਿੱਤੇ, ਜਦਕਿ ਅਜਿਹੀ ਹਾਲਤ ਵਿੱਚ ਇੱਕ ਇੱਕ ਮਿੰਟ ਕੀਮਤੀ ਹੁੰਦਾ ਹੈ। ਉਸਨੇ ਮੰਗ ਕੀਤੀ ਹੈ ਕਿ ਪਾਰਕਿੰਗ ਵਾਲੇ ਦੀ ਧੱਕੇਸ਼ਾਹੀ ਅਤੇ ਗੁੰਡਾਗਰਦੀ ਨੂੰ ਰੋਕਿਆ ਜਾਵੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸ਼ਾਮੀ ਸੱਤ ਵਜੇ ਦਾ ਟਾਈਮ ਸੀ ਅੱਜ। ਮੈਨੂੰ ਫੋਨ ਆਇਆ, ਮੈਂ ਡਿਊਟੀ ਤੇ ਸੀ, ਮੈਨੂੰ ਫੋਨ ਆਇਆ ਵਾ ਮੇਰੇ ਫਾਦਰ ਸਾਹਿਬ ਦਾ ਕਿ ਮਦਰ ਜ਼ਿਆਦਾ ਤੰਗ ਹੋ ਗਏ ਆ। ਤੇ ਮੈਂ ਕਿਹਾ ਡਾਕਟਰਾਂ ਨੇ, ਫਿਰ ਲੋਕਲ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਕਿ ਕਹਿੰਦੇ ਕਿ ਸਿਵਲ ਹਸਪੀਟਲ ਜਾਂ ਕਿਤੇ ਵੀ ਤੁਸੀਂ ਹਸਪੀਟਲ ਲੈ ਜਾਓ, ਕੰਡੀਸ਼ਨ ਸੀਰੀਅਸ ਆ। ਉਸ ਤੋਂ ਬਾਅਦ ਮੈਂ ਫਾਦਰ ਸਾਹਿਬ ਦਾ ਨੂੰ ਫੋਨ ਆਇਆ ਕਿ ਇੱਦਾਂ ਵਾ, ਮੈਂ ਉਹਨਾਂ ਨੂੰ ਬੋਲਿਆ ਕਿ ਤੁਸੀਂ ਹਸਪੀਟਲ ਲੈ ਜਾਓ ਸਿਵਲ 'ਚ, ਮੈਂ ਆ ਗਿਆ, ਤੁਸੀਂ ਲੈ ਕੇ ਚੱਲੋ। ਉਹ ਆਟੋ 'ਚ ਉਹਨਾਂ ਨੇ ਬਿਠਾਇਆ, ਉਹ ਲੈ ਕੇ ਆ ਗਏ ਆ। ਉਹਨਾਂ ਦੀ ਸੀਰੀਅਸ ਜ਼ਿਆਦਾ ਕੰਡੀਸ਼ਨ ਸੀ। ਰਸਤੇ 'ਚ ਕੀ ਹੋਇਆ, ਇਹਨਾਂ ਨੇ ਸਟੈਂਡ ਵਾਲਿਆਂ ਨੇ ਖਿਲਾਰ ਲਿਆ। ਇਹਨਾਂ ਨੇ ਇੰਨੀ ਬਦਤਮੀਜ਼ੀ ਕੀਤੀ ਆ, ਇੰਨਾ ਰਫ ਲੈਂਗੁਏਜ ਬੋਲੇ ਕਿ ਅ, ਜਿੰਨੀ ਦੇਰ ਤੱਕ ਤੁਸੀਂ ਪਰਚੀ ਨਹੀਂ ਕਟਾਓਗੇ ਉਨੀ ਦੇਰ ਤੱਕ ਆਪਾਂ ਅੱਗੇ ਨਹੀਂ ਜਾਣ ਦੇਣਾ। ਠੀਕ ਹੈ ਜੀ, ਦਸ ਮਿੰਟ ਬਾਰਾਂ ਮਿੰਟ ਘੱਟੋ ਘੱਟ ਇਹਨਾਂ ਨੇ ਚੰਗਾ ਮਤਲਬ ਬਹਿਸ ਵਸਾਈ ਕੀਤੀ ਆ ਤੇ ਜਿੰਨੀ ਦੇਰ ਤੱਕ ਪਰਚੀ ਨਹੀਂ ਕਟਾਓਗੇ ਉਨੀ ਦੇਰ ਤੱਕ ਅਸੀਂ ਅੱਗੇ ਨਹੀਂ ਜਾਣ ਦੇਣਾ ਹੈਗਾ। ਸੀਰੀਅਸ ਕੰਡੀਸ਼ਨ ਸੀ ਤੇ ਕਾਫੀ ਮਤਲਬ ਪੇਰੈਂਟਸ ਨੇ, ਫਾਦਰ ਸਾਹਿਬ ਨੇ ਕਿਹਾ ਵੀ ਆ ਕਿ ਤੁਸੀਂ ਪੈਸੇ ਲੈ ਲਓ ਜਿੰਨੇ ਲੈਣੇ ਆ। ਉਹ ਮਤਲਬ ਰੋਣ ਵਰਗੇ ਪੂਰਾ ਹੀ ਰੋਣ ਹੀ ਲੱਗ ਗਏ ਸੀ ਕਿ ਤੁਸੀਂ ਲੈ ਲਿਓ ਕਿ ਸਾਨੂੰ ਕਮ ਸੇ ਕਮ ਐਮਰਜੈਂਸੀ 'ਚ ਪੇਸ਼ੈਂਟ ਨੂੰ ਪਹੁੰਚਾ ਲੈਣ ਦਿਓ। ਠੀਕ ਹੈ ਜੀ, ਪਰ ਇਹਨਾਂ ਨੇ ਇੱਕ ਨਹੀਂ ਸੁਣੀ, ਉਲਟ ਪੂਰਾ ਗੁੰਡਾਗਰਦੀ ਕਰਦੇ ਆ। ਉਹ ਕਹਿੰਦੇ ਆ ਕਿ ਤੁਸੀਂ ਤੁਹਾਡੇ ਕੋਲ ਜੋ ਹੁੰਦਾ ਤੁਸੀਂ ਕਰ ਲਓ, ਪਰ ਸਾਨੂੰ ਪਹਿਲੇ ਪਰਚੀ ਕਟਾ ਕੇ ਦਿਓ। ਚਲੋ ਮੇਰੇ ਨਾਲ ਅੱਜ ਹੱਡ ਬੀਤੀ ਆ, ਆਮ ਜਨਤਾ ਨਾਲ ਕਿੰਨਾ ਕੁਝ ਹੋ ਰਿਹਾ। ਜੇ ਕੁਝ ਹੋ ਜਾਂਦਾ, ਮੈਂ ਪੁੱਛਣਾ ਚਾਹੁੰਦਾ ਡੀਸੀ ਸਾਹਿਬ ਨੂੰ, ਸਿਵਲ ਪ੍ਰਸ਼ਾਸਨ ਨੂੰ, ਸਿਵਲ ਸਰਜਨ ਨੂੰ ਕਿ ਜੇ ਮੇਰੀ ਮਦਰ ਨੂੰ ਕੁਝ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਆ? ਮੰਨ ਲਿਆ ਕਿ ਇਹਨਾਂ ਨੇ ਠੇਕਾ ਭਰਿਆ ਆਪਣਾ, ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਪੈਸੇ ਦੇਣ ਤੋਂ ਵੀ ਨਹੀਂ ਮੁਕਰੇ, ਪਰ ਕਮ ਸੇ ਕਮ ਪੇਸ਼ੈਂਟ ਨੂੰ ਤਾਂ ਜ਼ਰੂਰੀ ਸੀ ਨਾ ਐਮਰਜੈਂਸੀ। ਅਸੀਂ ਕਿਤੇ ਉੱਡ ਕੇ ਤੇ ਆਟੋ ਵਾਲੇ ਨੇ ਚੱਲ ਨਹੀਂ ਜਾਣਾ, ਬਸ ਕਮ ਸੇ ਕਮ ਇੱਕ ਪੇਸ਼ੈਂਟ ਨੂੰ ਐਮਰਜੈਂਸੀ 'ਚ ਐਡਮਿਟ ਕਰਵਾ ਕੇ ਤੁਸੀਂ ਲੈ ਲਓ। ਜਿੰਨੀ ਤੱਕ ਮੇਰੇ ਫਾਦਰ ਸਾਹਿਬ ਨੇ ਫਿਰ ਪਰਚੀ ਦੇ ਪੈਸੇ ਦਿੱਤੇ ਆ ਚਾਲੀ ਪੰਜਾਹ, ਚਲੋ ਜੋ ਵੀ ਹੈ, ਫਿਰ ਉਹਨਾਂ ਨੇ ਜਾਣ ਦਿੱਤਾ ਵਾ, ਉਸ ਤੋਂ ਔਰ ਤੋਂ ਪਹਿਲੇ ਇਹਨਾਂ ਨੇ ਜਾਣ ਦਿੱਤਾ ਹੈਗਾ। ਮੈਂ ਮੰਗ ਕਰਦਾ ਵਾਂ ਕਿ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਬਹੁਤ ਜ਼ਿਆਦਾ ਇਹਨਾਂ ਨੇ ਬਦਤਮੀਜ਼ੀ ਬੋਲੀ ਹੈ। ਫਾਦਰ ਸਾਹਿਬ ਮੇਰੇ ਰੋਣ ਲੱਗ ਗਏ ਸੀ ਕਿਉਂਕਿ ਉਸ ਟਾਈਮ ਕੰਡੀਸ਼ਨ ਸੀਰੀਅਸ ਸੀ। ਸਾਨੂੰ ਦੌੜ ਸੀ ਕਿ ਆਪਾਂ ਪਹਿਲੇ ਪੇਸ਼ੈਂਟ ਦੀ ਜਾਨ ਬਚਾ ਲਈਏ, ਲੇਕਿਨ ਇਹਨਾਂ ਨੂੰ ਇੱਕ ਵੀਹ ਤੀਹ ਰੁਪਏ ਪਿੱਛੇ ਕਿਸੇ ਦੀ ਜਾਨ ਨਾਲ ਕੋਈ ਨਹੀਂ ਹੈਗਾ।